ਹਾਂਜੀ ਮੈਂ ਭਾਰਤੀ ਕਿਸਾਨ ਜੁਣੂ ਸਿੱਧੂਪੁਰ ਇਕਤਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਸੁਖਿੰਦਰ ਸਿੰਘ ਬੱਗਾ ਜੀ ਇਹ ਅੰਦੋਲਨ ਕਰਦੇ ਆਂ ਇਹ ਇਹਨਾਂ ਲੋਕਾਂ ਨੂੰ ਅੰਦੋਲਨ ਨੇ ਅਸੀਂ ਜਿਹੜਾ ਪ੍ਰੋਟੈਸਟ ਚੱਲ ਰਹੇ ਨੇ ਐਮਐਸਪੀ ਨੂੰ ਲੈ ਕੇ ਗਾਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਕੋਲੋਂ ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ ਜਿਹੜੀਆਂ 2020 ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ ਕਿਵੇਂ ਤੁਸੀਂ ਜਿਹੜਾ ਅੰਦੋਲਨ ਕਰ ਰਹੇ ਹੋ ਤੁਹਾਡਾ ਸ਼ੰਭੂ ਬਾਟਲੇ ਜਾਂਦਾ ਹੈ ਇਸੋ ਕੁ ਤਰ੍ਹਾਂ ਦੇ ਮੋਟੇ ਜਿਹੇ ਬੰਤੀਆਂ ਨੇ ਇਹ ਮੰਨਦਾ ਕਹਿੰਦਾ ਕਿ ਜੋ ਉਹ ਅੰਦਰੋਂ ਸ਼ੁਰੂ ਕੀਤਾ ਉਹ ਕੋਈ ਥਰੀ ਪਲਾਨ ਨਹੀਂ ਸੀਗਾ ਜੇਸੇ ਕਰਕੇ ਜੋ ਤੇ ਮੌਕਾ ਮਿਲਿਆ ਨੇ ਦੇ ਕਿਤੇ ਪਲਾਨ ਹੁੰਦਾ ਤਾਂ ਸ਼ਹਿਰੋਂ ਸੇ ਕਿਸੇ ਮੌਕਾ ਨਾ ਹੁੰਦਾ ਨਹੀਂ ਉਹ ਸਾਰਾ ਕੁਝ ਲਾਂਬੰਦ ਕਰਕੇ ਤੁਰਿਆ ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰਿਆ ਤੇ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਉਸ ਵਾਅਦੇ ਮੁਤਾਬਕ ਅਸੀਂ ਜੇ ਵਾਅਦਾ ਖਲਾਸੀ ਕੀਤੀ ਹੈ ਤਾਂ ਅਸੀਂ ਤੁਰਿਆ ਤੇ ਇਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ ਸਰਕਾਰ ਬਦਲਦੀ ਆ ਜਾਂ ਕੋਈ ਗੱਲ ਹੁੰਦੀ ਆ ਸਾਡਾ ਤਾਂ ਇਹ ਸਰਕਾਰ ਨਾਲ ਵੈਦਾਂ ਵਾਦਾ ਨਾ ਅਸੀਂ ਇਹਦੇ ਮੂਰੇ ਧਰਨਾ ਲਾਵਾਂਗੇ ਇਹਦੇ ਮੂਤੇ ਮੰਗ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨਾਂ ਨਵਾਉਣ ਨਵਾਇਆ ਜਾਵੇ। ਇਹ ਬਾਕੀ ਨੂੰ ਦੱਸੇ ਕਿਸਾਨ ਮੋਰਚਾ ਤੁਹਾਨੂੰ ਲੱਗਦਾ ਕਿ ਤੁਹਾਡਾ ਸਾਥ ਨਹੀਂ ਲੱਗੇ ਆ ਰਹੀਆਂ। ਹਾਂਜੀ ਛੋਟਾ ਹੋ ਰਿਹਾ ਜੀ ਵੀ ਲੱਗਣ ਗਿਆ ਹੋ ਲੱਗਣਾ ਚਾਹੀਦਾ ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾਂ ਕੈਡਰਾ ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਦੇ ਨਹੀਂ ਲੜਾਈ ਲੜਾਈ ਤਾਂ ਸਾਰੇ ਸਾਂਝੀਆਂ ਕਿਉਂ ਜਦੋਂ ਸੂਚਕ ਮੋਰਚੇ ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਂਝੀਆਂ ਸੀਗੀਆਂ ਤੇ ਅੰਦੋਲਨ ਅਸੀਂ ਸਮਾਪਤ ਇਕੱਠਿਆਂ ਨਹੀਂ ਕਰਿਆ ਸੀ ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ। ਜੇ ਉਹ ਅਗੂ ਨੇ ਵੱਡੇ ਨੇ ਕਹਉਂਦੇ ਨੇ ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀ ਕਿ ਸਾਡੇ ਨਾਲ ਤੁਰਨਾ ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਸੀ ਅੰਦੋਲਨ ਕਿੱਥੇ ਖਤਮ ਕੀਤਾ ਆ ਤਾਂ ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਅਲੱਗ-ਅਲੱਗ ਥੋੜਾ ਜਿਹਾ ਇੱਕ ਕਾਰਨ ਆ ਜੀ ਜਿਵੇਂ ਸੰਯੁਕਤ ਮੋਰਚੇ ਦਾ ਸੰਵਿਧਾਨ ਸੀ ਕਿ ਆ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਝ ਮਰਜ਼ੀ ਹੋ ਗਿਆ ਇਲੈਕਸ਼ਨ ਲੜ ਲਈ ਕਿਸੇ ਨੇ ਕੋਈ ਤਰ੍ਹਾਂ-ਤਰ੍ਹਾਂ ਦੇ ਬੰਦੇ ਸੀਗੇ ਪੋਲੀਟਿਕਲ ਵੀ ਸੀ ਵੀ ਅੱਜ ਤੋਂ ਬਾਅਦ ਕੋਈ ਬੰਦਾ ਪੋਲੀਟਿਕਲ ਨਹੀਂ ਹੋਊਗਾ ਸਿਆਸਤ 'ਚ ਨਹੀਂ ਜਾਊਗਾ ਪਰ ਸਾਡੇ ਕੁਝ ਬੰਦਿਆਂ ਦੇ ਦਿਮਾਗ ਦੇ ਵਿੱਚ ਸੀਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤਿਕ ਖੇਡਾਂ ਦੌੜਨ ਲੱਗਿਆ ਤਾਂ ਉਹਦੀ ਬਦਕਿਸਮਤੀ ਇਹ ਹੋਈ ਆ ਤੋੜ ਦਾ ਵੱਡਾ ਕਾਰਨ ਹੋਇਆ ਸਜੁਗਤ ਸਮਾਜ ਮੋਰਚਾ ਸਜੁਗਤ ਕਿਸਾਨ ਮੋਰਚੇ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ ਕਿੱਦਾਂ ਕਹਿਣ ਦਾ ਮਤਲਬ ਹੋਵੇ ਵੀ ਆਪਣਾ ਫਾਇਦਾ ਦੇਖਿਆ ਉਹਨਾਂ ਨੇ ਦੇਖੋ ਜੀ ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਫਾਇਦਾ ਦੇਖਿਆ ਪਰ ਸਯੁਕਤ ਕਿਸਾਨ ਮੋਰਚਾ ਸਮੁੱਚੀ ਕਿਸਾਨੀ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਬਣਿਆ ਸੀ ਤਾਂ ਉਹਦੇ ਵਿੱਚੋਂ ਜਦ ਅਸੀਂ ਕੋਈ ਆਪਣੇ ਵਾਸਤੇ ਲਾਭ ਕੋਈ ਨਿੱਜੀ ਲਾਹਾ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਓਵੇਂ ਚੱਲਣ ਦਾ ਹਰਜ ਬਣਦਾ ਜੀ ਉਹਨਾਂ ਦਾ ਤੇ ਸੱਚੀ ਮਾ ਜੀ ਮੇਰਾ ਨਾਮ ਹਰਜੀਤ ਸਿੰਘ ਲੋਪੋਂ ਜੀ ਆ ਜਿੱਕੇ ਸਿੱਧੂਪੁਰ ਅਜੋ ਉਹ ਕੰਨੀ ਰੇਲ ਪਟੜੀ ਦੇ ਵਟਕੀ ਕਾਰਨ ਸੀ ਇਹਦਾ ਕਾਰਨ ਇਹ ਹੈ ਜੀ ਵੀ ਕੁਝ ਸ਼ਾਂਤੀ ਅਨਸਰਨਾ ਸੋਸ਼ਲ ਮੀਡੀਆ ਦੇ ਪਾਰ ਇਹਨੇ ਬਾਈਡਾਂ ਲਿਖ ਲੇ ਕੇ ਵੀ ਇਹ ਇਹ ਮੋਰਚਾ ਖਰਾਬ ਹੋ ਰਿਹਾ ਮੋਰਚਾ ਘਟ ਰਿਹਾ ਉਹਨਾਂ ਨੂੰ ਦੱਸਣ ਵਾਸਤੇ ਪੂਰੇ ਭਾਰਤ ਦੇ ਵਿੱਚ ਇਕੱਲੇ ਪੰਜਾਬ ਜਿੰਨੀ ਪੂਰੇ ਭਾਰਤ ਦੇ ਵਿੱਚ ਇਹ ਲੋਕੋ ਅੰਦਲਨ ਹੋ ਰਿਹਾ ਤਾਂ ਜੋ ਜਿਹੜੇ ਸਾਡੇ ਵੀ ਪਿੱਛੇ ਬੈਠੇ ਨੇ ਇਹਨਾਂ ਨੂੰ ਇਹ ਮਹਿਸੂਸ ਹੋ ਸਕੇ ਵੀ ਇਹ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਆਈ ਕਿ ਕਿਸਾਨ ਜਤੇ ਬੜੇ ਹੋਰ ਨਾਲ ਚੱਲ ਨਹੀਂ ਰਹੀ ਕੀ ਕਾਰਨ ਆ ਉਹ ਜੀ ਸਿਆਸੀ ਹੈ ਉਹ ਸਿਆਸੀ ਬੰਦੇ ਨੇ ਜੀ ਤੁਸੀਂ ਇਥੇ ਵੜੋ 102 ਕਿਸਾਨ ਇਥੇ ਬੰਦੇ ਆ ਜਿਹਨਾਂ ਦਾ ਨਾਮ ਸਾਡਾ ਉਹਨਾਂ ਦਾ ਇਹਨੇ ਉਹ ਨਾਲ ਦੁਰੋ ਦੇਖੋ ਜੀ ਆਪਣੇ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣੀ ਜਾਣਦੇ ਉਹ ਪਹਿਲਾਂ ਵੀ 88 ਜੀ ਆਪਣੇ 83 ਵੀ ਅੰਦੋਲਨਾਂ ਪੇਜ ਗਿਆ ਚੰਡੀਗੜ੍ਹ ਵਾਲਾ ਇਸ ਕਰਕੇ ਆਪਣੇ ਇਲਾਕੇ ਲੋਕਾਂ ਨਾਲ ਜਾ ਕੇ ਖੁਸ਼ ਨਹੀਂ ਹੈਗੇ ਇਸ ਕਰਕੇ ਕੋ ਆਪਣੇ ਘਰੇ ਬੈਠੇ ਨੇ ਉਹ ਜੀ ਤੇ ਜਿਹੜਾ ਸਮੂਹ ਗੈਰ ਰਾਜਨੀਤੀ ਤੇ ਰਾਜਨੀਤੀ ਕੀ ਫਰਕ ਹੈ ਇਹ ਜਿਹੜਾ ਜੀ ਆਪਣਾ ਗੈਰ ਰਾਜਨੀਤਿਕਾ ਉਹ ਤਾਂ ਜੀ ਆਪਣੇ ਕਿਸਾਨਾਂ ਮੌਜੂਦਨਾ ਮੋਰਚਾ ਜੀ ਜਿਹੜਾ ਸਿਆਸੀ ਮੋਰਚਾ ਤੁਹਾਨੂੰ ਪਤਾ ਹੀ ਸਿਆਸਤ ਫਿਰ ਉਹਦਾ ਸਰਕਾਰ ਦਾ ਹੀ ਹੋ ਗਿਆ ਜੀ ਕਿਸਮ ਦਾ ਇਹ ਰਾਜਨੀਤੀ ਤਾਂ ਅੱਜ ਕੱਲ ਹਰ ਇੱਕ ਚੀਜ਼ ਦੇ ਵਿੱਚ ਹੈਗੀ ਹੈ ਪਰ ਰਾਜਨੀਤੀ ਆ ਨਾ ਅਸੀਂ ਇਹ ਉੱਥੋਂ ਗੱਲ ਕਰਕੇ ਤੁਰੀ ਦਿੱਲੀੋਂ ਜਦੋਂ ਵਾਪਸ ਆਏ ਸੀ ਵੀ ਕੋਈ ਵੀ ਇਹ ਕਿਹੜਾ ਬੰਦਾ ਸਿਆਸੀ ਹੋਊਗਾ ਉਹ ਕਿਸਾਨਾਂ ਦਾ ਗੁਣ ਨਹੀਂ ਹੋ ਸਕਦਾ ਬਾਕੀ ਜਿਹੜੇ ਬੰਦੇ ਇਹ ਗੱਲ ਕਹਿੰਦੀਆਂ ਨੇ ਜਿਵੇਂ ਟਰੈਕਟਰ ਮਾਰਚ ਕਰਦੇ ਨੇ ਜਾਂ ਕੁਝ ਕਰਦੇ ਨੇ ਉਹ ਕਹਿੰਦੇ ਸੀ ਕਿਸਾਨਾਂ ਦੇ ਹਮਾਇਤੀ ਆ ਤੁਸੀਂ ਕਹਿੰਦੇ ਤੁਸੀਂ ਹਾਂਜੀ ਟਰੈਕਟਰ ਮਾਰਚ ਕਰਨ ਦੇ ਦੋ ਕਾਰਨ ਨੇ ਜੀ ਇੱਕ ਤਾਂ ਉਹਨਾਂ ਨੂੰ ਲੋਕ ਛੱਡ ਛੱਡ ਕੇ ਆਪ ਮਾਰ ਰਹੇ ਸ਼ੰਭੂ ਆ ਰੱਖਾ ਆਪਣੇ ਖਰੋੜੀ ਬਾਰਡਰ ਵੱਲ ਜਾ ਰਹੇ ਨੇ ਉਹ ਉਹ ਨੌਜਵਾਨ ਇੱਥੇ ਬਿਜੀ ਰੱਖਾਂ ਜਾਉਂਦੇ ਨੇ ਵੀ ਸਾਡੇ ਨੌਜਵਾਨ ਕੋਈ ਨਾ ਕੋਈ ਇੱਥੇ ਆਪਣੇ ਪ੍ਰੋਗਰਾਮ ਆਪਣੇ ਝੰਡੇ ਲੈਣ ਜੀ ਜੀ ਨਾਮ ਆ ਤੁਹਾਡਾ ਸੰਤੋਖ ਸਿੰਘ ਨਗਰਾ ਕਿਸਾਨ ਮਜ਼ਦੂਰ ਸ਼ਿਗਾਰਸ਼ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਦੋ ਜੀ ਰੇਲ ਰੋਕੋ ਬਾਰੇ ਕੀ ਕਹਣਾ ਚਾਹੁੰਦੇ ਆਂ ਅੰਦੋਲਨ ਕਰ ਰਹੇ ਹੋ ਰੇਲ ਰੋਕੂ ਦੇਖੋ ਜੀ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ ਦਿੱਲੀ ਮੋਦੀ ਸਰਕਾਰ ਨੇ ਸਾਨੂੰ ਨਹੀਂ ਜਾਣ ਦਿੱਤਾ ਲੋਕਤੰਤਰ ਦਾ ਘਾਣ ਹੋਇਆ ਸਾਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਜਦੋਂ ਸ਼ੰਭੂ ਬਾਰਡਰ ਤੇ ਸਾਨੂੰ ਰੋਕਿਆ ਗਿਆ ਮੂਰੇ ਫੋਰਸ ਲੱਗੀ ਹੋਈ ਹੈ ਜਿਵੇਂ ਇੱਕ ਦੁਸ਼ਮਣ ਦੇਸ਼ ਨਾਲ ਫੌਜ ਲੱਗੀ ਹੁੰਦੀ ਹੈ ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਉੱਥੇ ਹੋ ਰਿਹਾ ਹੈ 2-4 ਸਾਡੇ ਜਵਾਨ ਵੀ ਉੱਥੇ ਸ਼ਹੀਦ ਕਰ ਦਿੱਤੇ ਨੇ ਸਾਡੇ ਨੌਜਵਾਨ ਬੱਚੇ ਤੇ ਬਿਲਕੁਲ ਕਾਨੂੰਨ ਦੀ ਲੰਗੜਾ ਸਰਕਾਰ ਨੇ ਕੀਤੇ ਜਦ ਨਹੀਂ ਹੈਗਾ ਤਾਂ ਹੁਣ ਸਾਡੇ ਤੋਂ ਕੰਟੀਨਿਊ ਸਾਨੂੰ ਜਥੇਬੰਦੀਆਂ ਜਿਹੜੀਆਂ ਪ੍ਰੋਗਰਾਮ ਦੇ ਰਹੀਆਂ ਨੇ ਅਸੀਂ ਅੱਗੇ ਸੰਘਰਸ਼ ਹੋਰ ਤਿੱਖਾ ਕਰਾਂਗੇ ਅੱਜ ਦਾ ਸੰਘਰਸ਼ ਸਾਡਾ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚ ਸਾਡੇ ਨਾਲ ਹੋਰ ਵੀ ਸਾਡੀਆਂ ਕਈ ਕਾਫੀ ਸਹਿਯੋਗੀ ਜਥੇਬੰਦੀਆਂ ਨੇ ਉਹਦੇ ਭਾਰਤ ਦੇ ਵਿੱਚ ਅੱਜ ਸਾਡਾ ਰੋਲ ਰੋਕੂ ਜਿਹੜਾ ਅੰਦੋਲਨ ਹੈ 12 ਤੋਂ 4 ਵਜੇ ਤੱਕ ਕੀਤਾ ਗਿਆ ਉਦੋਂ ਬਾਅਦ ਜਿਹੜਾ ਸਾਨੂੰ ਜਥੇਬੰਦੀਆਂ ਹੋਰ ਹੁਕਮ ਕਰਨਗੀਆਂ ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ ਆਪਦੇ ਹੱਕਾਂ ਲਈ ਆ ਲੜਦੇ ਆ ਲੜਦੇ ਰਹਾਂਗੇ ਹੱਕ ਲੈ ਕੇ ਰਹਾਂਗੇ ਤੁਹਾਡੇ ਅੰਦੋਲਨ ਵਿੱਚੋਂ ਬਾਕੀ ਸਭ ਕਿਸਾਨ ਮੋਰਚੇ ਦਿੱਤੇ ਬੰਦੀਆਂ ਹੋਏ ਤਾਂ ਕਿਉਂ ਨਹੀਂ ਆ ਕੇ ਰਲੀਆਂ ਉਹ ਜੀ ਵਿਚਾਰਕ ਕੁਝ મતਭੇਦ ਹੋ ਸਕਦੇ ਨੇ ਸਾਡੀ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਨੇ ਸਾਡੇ ਨਾਲ ਦੱਲਿਆਰ ਸਾਹਿਬ ਵੀ ਨੇ ਤੇ ਸਾਡੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ ਕਿਉਂਕਿ ਸਾਡੀ ਜਥੇਬੰਦੀ ਬਹੁਤ ਵੱਡਾ ਵਿਸਤਾਰ ਵੀ ਕਰ ਚੁੱਕੀ ਆ ਕੇਰਲਾ ਤਾਮਿਲਨਾਡੂ ਉਤਰੰਚਲ ਇਧਰ ਰਾਜਸਥਾਨ ਯਾਨੀ ਕਿ ਬਗੈਰ ਇਧਰ हरियाणा सारे صوبਿਆਂ ਦੇ ਵਿੱਚ ਸਾਡੀ ਜਥੇਬੰਦੀ ਹੈ ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਆਓ ਬਿਲਕੁਲ ਆਓ ਵੈਲਕਮ ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ ਸਾਡਾ ਇਤਰਾਜ਼ ਕਿਸੇ ਨਾਲ ਨਹੀਂ ਕੋਈ ਸਾਡੇ ਵੈਸੇ ਮਤਭੇਦ ਹੋ ਸਕਦੇ ਨੇ ਵਿਚਾਰਕ ਪਰ ਮੰਗਾਂ ਤੇ ਅਸੀਂ ਸਾਰੇ ਇਕੱਠੇ ਹੀ ਜੀ ਕਹਿੰਦਾ ਚਾਹੁੰਦੇ ਹਾਂ ਕਿ ਜਿੱਥੇ ਜਥੇਬੰਦੀਆਂ ਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਮਿਲਣਗੀਆਂ ਪੰਜ ਛੇ ਤਰੀਕੇ ਨਾਲ ਅੰਦੋਲਨ ਚੱਲਦਾ ਰਹੇਗਾ ਅੰਦੋਲਨਾਂ ਨੇ ਲੰਬਾ ਜਾਊ ਅੰਦੋਲਨ ਚਲਾਵਾਂਗੇ ਅੰਦੋਲਨ ਬਿਲਕੁਲ ਤਰੱਕੀ ਫੜਿਆ ਪੂਰੇ ਵਰਲਡ ਦੇ ਵਿੱਚ ਸਾਡਾ ਇਸ ਟਾਈਮ ਅੰਦੋਲਨ ਜਾ ਰਿਹਾ ਹੈ ਤੁਹਾਡੀ ਕਿਰਪਾ ਨਾਲ ਮੀਡੀਆ ਦੇ ਸਹਿਯੋਗ ਨਾਲ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ ਕਿਉਂਕਿ ਇਹ ਮੰਗਾਂ ਪਬਲਿਕਲੀ ਮੰਗਾਂ ਨੇ ਨਾ ਕੋਈ ਸਿਰਫ ਪਾਰਟੀ ਹੈ ਨਾ ਕੋਈ ਆਤਮਾਚਰ ਦੀ ਗੱਲ ਹੈ ਉਹ ਸਾਨੂੰ ਸਹਿਯੋਗ ਉਹਨਾਂ ਨੇ ਵੀ ਕਦੇ ਦੇਣਾ ਹੀ ਪਊ ਦੇ ਰਹੀਆਂ ਬੈਕਫੋਰਟ ਤੇ ਦੇ ਰਹੀਆਂ ਨੇ ਅੱਗੇ ਹੋ ਕੇ ਉਹਨਾਂ ਨੂੰ ਵੀ ਆਉਣਾ ਹੀ ਪਊ ਅੱਜ ਨਹੀਂ ਕੱਲ ਆ ਜਾਣਗੇ ਪਿਛਲਾ ਦੋ ਮਹੀਨੇ ਸਾਰੇ ਜੱਥੇ ਬੰਨ ਗਏ ਲੱਕੀ ਹੋ ਕੇ ਦਿੱਤੀ ਸੀ ਆ ਜ ਹੁਣ ਅਲੱਗ ਕਿਉਂ ਹੋ ਰਹੀਆਂ ਕੀ ਗੱਲ ਇਹ ਇਕੱਠੇ ਹੋਣ ਚਾਹੀਦੀ ਕੱਟੀਆਂ ਹੋ ਸਕਦੀਆਂ ਨੇ ਜੀ ਸਾਡੇ ਵਿਚਾਰਕ ਮਤ ਪੇਰੇ ਨੇ ਵੀ ਅਸੀਂ ਗੈਰ-ਰਾਜਨੀਤਿਕ ਸਰਦੀ ਜਿਹੜੀ ਜਥੇਬੰਦੀ ਆ ਸੀ ਇੱਕ ਪਲੇਟਫਾਰਮ ਸਾਰਿਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜੇ ਸੀ ਇਲੈਕਸ਼ਨ ਨਹੀਂ ਲੜੇ ਸਾਡੀਆਂ ਜਥੇਬੰਦੀਆਂ ਨੇ ਇਲੈਕਸ਼ਨ ਨਹੀਂ ਲੜਿਆ ਅਸੀਂ ਇਲੈਕਸ਼ਨ ਤੋਂ ਪਹਿਲੀ ਵਾਰ ਹੈ ਕੌਣ ਕਹਿੰਦਾ ਜੀ ਸਾਡੀ ਸੀ ਇਲੈਕਸ਼ਨ ਤੋਂ ਬਿਲਕੁਲ ਬਾਅਦ ਹੈ ਕੁਝ ਜਥੇਬੰਦੀਆਂ ਨੇ ਇਲੈਕਸ਼ਨ ਲੜਿਆ ਉਹਨਾਂ ਦੀ ਮਰਜ਼ੀ ਸੀ ਕਿ ਆ ਕੇ ਜਦੋਂ ਦਿੱਲੀ ਮੋਰਚੇ ਤੋਂ ਆਏ ਨੇ ਉਹ ਆ ਕੇ ਉਹਨਾਂ ਨੇ ਇਲੈਕਸ਼ਨ ਲੜ ਲਿਆ ਸਾਡੀ ਜਥੇਬੰਦੀ ਜਿਹੜੀ ਕਿਸਾਨ ਮਜ਼ਦੂਰ ਹਿਸ਼ਾਰਤ ਕਮੇਟੀ ਹੈ ਜਾਂ ਡੱਲੇਵਾਲ ਸਾਹਿਬ ਨੇ ਹੋਰ ਜਥੇਬੰਦੀਆਂ ਨੇ ਇਹਨਾਂ ਨੂੰ ਚੰਗਾ ਨਹੀਂ ਮੰਨਿਆ ਗੱਲਾਂ ਨੂੰ ਵੀ ਅਸੀਂ ਜਿਹੜੇ ਬੰਦੇ ਰਾਜਨੀਤਿਕ ਹੋ ਜਾਣ ਉਹ ਉਹ ਕਦੇ ਵੀ ਹੱਕ ਨਹੀਂ ਲੈ ਸਕਦੇ ਉਹ ਤਾਂ ਕਹਦੇ ਵੀ ਤੁਹਾਡੇ ਨਾਲ ਕੁਝ ਉਹਨਾਂ ਨਾਲ ਨਾਲ ਅਸੀਂ ਅਸੀਂ ਤਾਂ ਬਹੁਤ ਵਾਰ 14 ਮੀਟਿੰਗਾਂ ਉਹਨਾਂ ਨਾਲ ਕਰ ਚੁੱਕੇ ਨੇ ਭਲੇਰ ਸਾਹਿਬ 14 ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ ਨੇ ਵੀ ਆਓ ਪੰਜਾਬ ਦੇ ਦੇਸ਼ ਦੇ ਮਸਲੇ ਨੇ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਸਾਰਾ ਜੀ ਇਹ ਨੇੜੇ ਤੇੜੇ ਗੱਲ ਨਹੀਂ ਖੜੀ ਗੱਲ ਬਹੁਤ ਵੱਡੀ ਹੈ ਪਰ ਕੁਝ ਵੀ ਆ ਰਹੀ ਵੀ ਆ ਰਿਹਾ ਕਿ ਤੁਹਾਡੇ ਕੋਲ ਗਲਦਬਾਜੀ ਕੀਤੀ ਗਈ ਹੈ ਕੋਈ ਗਲਦਬਾਜੀ ਨਹੀਂ ਕੀਤੀ 4 ਮਹੀਨੇ ਤੋਂ ਉੱਪਰ ਸਾਡੇ ਜਥੇਬੰਦੀ ਦੇ ਆਗੂ ਪੂਰੇ ਪੰਜਾਬ ਦੇਸ਼ ਦੇ ਵਿੱਚ ਘੁੰਮ ਕੇ ਆਏ ਨੇ ਤਾਵਾਂ ਲਾਡੂ ਤੱਕ ਐਵੇਂ ਨਹੀਂ ਜੁੜ ਗਏ ਉਹਨਾਂ ਨੇ ਸਾਰਿਆਂ ਨੇ ਜਾ ਕੇ ਉਥੇ ਸੰਘ ਠਣ ਬਣਾਏਗਾ ਜਦੋਂ ਉਹਦੀ ਗਿਣਤੀ ਵੱਧ ਗਈ ਫਿਰ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਗਿਆ ਪਹਿਲਾਂ ਸਾਡੀ ਜਿਹੜੀ ਜਥੇਬੰਦੀ ਹੈ ਉਹਦਾ ਸਾਨੂੰ ਨਵ ਬਦਲਣਾ ਪਿਆ ਕੋਈ ਜਾਦੇ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰ ਰਹੀਆਂ ਅੱਜ ਦਿਨ ਵੀ ਪੈਦਲ ਵੀ ਚੱਲੇ ਹੋਏ ਨੇ ਦਿੱਲੀ ਆ ਰਹੇ ਨੇ ਪਰ ਮੋਦੀ ਸਰਕਾਰ ਦਿੱਲੀ ਸਾਨੂੰ ਨਹੀਂ ਆਉਣ ਦਿੰਦੀ ਜਿਹੜਾ ਕਿ ਲੋਕਤੰਤਰ ਦਾ ਕਤਲ ਹੈ ਤੁਸੀਂ ਜਿੱਦਾਂ ਕਿ ਆ ਵੀ ਦੇਸ਼ ਭਰ ਦੇ ਵਿੱਚ ਘੁੰਮ ਕੇ ਆਏ ਨੇ ਆਪਣੇ ਇਲਾਕੇ ਦੇ ਦੋ ਜਥੇਬੰਦੀਆਂ ਨੇ ਉਹ ਨਾਲ ਕਿਉਂ ਨਹੀਂ ਚੱਲ ਰਹੇ ਕਿਹੜੀਆਂ ਜੀ ਜਿਹੜੀ ਦੋ ਮੇਨ ਜਿ세 ਬੰਦੇ ਨੇ ਆਪਣੇ ਇਲਾਕੇ ਦੀ ਨੋ ਲੈਓ ਜੀ ਇਹਨਾਂ ਦੇ ਕਿਹੜੀਆਂ ਜਿ세 ਰਾਜੇਵਾਲੋਂ ਲਖਵਾਲੋਂ ਕੋਨਾ ਨਾ ਮੈਂ ਤੁਹਾਨੂੰ ਦੱਸਿਆ ਉਹਨਾਂ ਨੇ ਇਲੈਕਸ਼ਨ ਲੜਿਆ ਸਾਡੀਆਂ ਜਿ세 ਬੰਦੀਆਂ ਕਹਿੰਦੀਆਂ ਨੇ ਵੀ ਜਿਹੜਾ ਇਹ ਆਪਾਂ ਨੇ ਕੋਈ ਵੀ ਅੰਦੋਲਨ ਕਰਨਾ ਹੋਵੇ ਕੋਈ ਹੱਕ ਲੈਣਾ ਹੋਵੇ ਉਹ ਰਾਜਨੀਤਿਕ ਹੋ ਕੇ ਨਹੀਂ ਲਿਆ ਜਾ ਸਕਦੇ ਜੇ ਕੋਈ ਰਾ ਹੁਣ ਦੇਖੋ ਕੋਈ ਵੀ ਚਾਹੇ ਸਾਡੇ ਐਮਐਲਏ ਇੱਥੇ ਦਾ ਜਗਤਾਰ ਸਿੰਘ ਉਹ ਆਪਣੀ ਹਕੂਮਤ ਦੇ ਹਿਸਾਬ ਨਾਲ ਚੱਲ ਸਕਦਾ ਉਸ ਤੋਂ ਬਾਹਰ ਆ ਕੇ ਉਹ ਗੱਲ ਹੀ ਕਰ ਸਕਦਾ ਜਿਹੜਾ ਵੀ ਕੋਈ ਰਾਜਨੀਤੀ ਕਰੂਗਾ ਉਹ ਕਿਸੇ ਲਈ ਲੜ ਨਹੀਂ ਸਕਦਾ ਸਾਡੀ ਜਥੇਬੰਦੀ ਗੈਰ ਰਾਜਨੀਤਿਕ ਜਿਨ੍ਹਾਂ ਨੇ ਇਲੈਕਸ਼ਨ ਲੜੇ ਨੇ ਉਹਨਾਂ ਦਾ ਇਹ ਕਹਿਣਾ ਸੀ ਕਿ ਕਿਸਾਨਾਂ ਦੇ ਹੱਕਾਂ ਲਈ ਲੜੇ ਸੀ ਜੀ ਠੀਕ ਹੈ ਮਾਸ਼ਾਅੱਲ ਕਹਿਣਾ ਤਾਂ ਬਹੁਤ ਖੁਸ਼ ਹੈ ਜੀ ਕਹਿਣ ਦੀ ਗੱਲ ਹੈ ਕਿਸਾਨਾਂ ਲਈ ਲੜਿਆ ਪਰ ਜਿਹੜਾ ਸਿਰੇ ਤੇ ਜਾ ਕੇ ਜੋ ਕੁਝ ਹੋਇਆ ਐਂਡ ਤੇ ਜਾ ਕੇ ਉਹ ਭੁੱਲੀ ਗੱਲ ਕਿਸੇ ਨੂੰ ਨਹੀਂ ਅਸੀਂ ਵੀ ਉਹਦੇ ਵਿੱਚ ਉਹ ਲੋਕੀ ਨਾਲ ਉਹ ਲੋਕੀ ਕੀਤਾ ਗਿਆ ਸੀ ਉਹ ਜਦੋਂ ਰਾਜਾਦਾਰ ਸਾਹਿਬ ਨੇ ਆ ਕੇ ਕਿਹਾ ਵੀ ਸਾਹ ਜੀ ਮੰਗਾ ਸਾਡੀਆਂ ਮੰਨ ਲਈਆਂ ਮੰਗਾ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਹੋਇਆ ਇਹ ਸਿਰਫ ਨਾਰਾ ਲਾਇਆ ਸਰਕਾਰ ਨੇ ਇਹਨਾਂ ਨੂੰ ਪਿੱਛੇ ਜਲਦਬਾਜ਼ੀ ਹੋ ਗਈ ਮੂਰੇ ਇਲੈਕਸ਼ਨ ਆ ਗਈ ਜਲਦਬਾਜ਼ੀ ਵਿੱਚੇ ਪਿੱਛੇ ਜਿਵੇਂ ਜਿਉਂਦਾ ਤੇ ਉਹ ਉੱਥੇ ਹੀ ਖੜਾ ਉੱਥੇ ਹੀ ਅਸੀਂ ਦਵਾਰਾ ਸੀ ਇਹਦਾ ਮੰਗਾ ਹੋਈ ਨੇ ਉਹਦੇ ਵਿੱਚ ਇਹ ਕੋਈ ਦੋ ਰਾਇ ਨਹੀਂ ਕਿ ਵੀ ਮੰਗਾ ਹੋਰ ਨੇ ਮੰਗਾ ਸਾਡੀਆਂ ਵੀ ਉਹੀ ਨੇ ਉਹਨਾਂ ਦੀ ਵੀ ਉਹੀ ਨੇ ਪਰ ਉਹ ਪੰਜਾਬ 'ਚ ਰਹਿ ਕੇ ਕਰ ਰਹੇ ਨੇ ਅਸੀਂ ਬਾਰਡਰ ਤੇ ਜਾ ਰਹੇ ਹਾਂ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜੰਮ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲਿਆਨ ਟੀਵੀ